ਸਭ ਥਾਈ ਹੋਏ ਸਹਾਇ।
ਮਹਾਨ ਦਿਨ ਸਿੱਖ ਕੌਮ ਦਾ, ਜੋ ਅੱਜ ਪੂਰੇ ਸਿੱਖ ਜਗਤ ਦੇ ਵਿੱਚ, ਸਿੱਖ ਹੀ ਨਹੀਂ, ਬਹੁਤ ਜਗ੍ਹਾ ਹਿੰਦੂ ਭਰਾਵਾਂ ਦੇ ਮੰਦਰਾਂ 'ਚ, ਈਵਨ ਮੁਸਲਮਾਨ ਭਰਾ ਵੀ, ਭਾਵ ਜਿਸ ਜਿਸ ਦੀ ਗੁਰੂ ਸਾਹਿਬਾਨ ਦੇ ਉੱਤੇ ਸ਼ਰਧਾ ਭਾਵਨਾ ਹੈ, ਉਹ ਅੱਜ ਦੇ ਜੋ ਦਿਹਾੜਾ ਹੈ, ਇਸ ਪਵਿੱਤਰ ਦਿਹਾੜੇ ਨੂੰ ਮਨਾ ਰਹੇ ਹਨ, ਯਾਦ ਕਰ ਰਹੇ ਹਨ ਉਸ ਮਹਾਨ ਸ਼ਖਸੀਅਤ ਜਿਸ ਦੀ ਬਦੌਲਤ ਜੋ ਅੱਜ ਅਸੀਂ ਸੁੱਖ ਦਾ ਆਨੰਦ ਮਾਣ ਰਹੇ ਹਾਂ। ਜਿਸ ਗੁਰੂ ਨੇ ਅੱਜ ਤੋਂ 350 ਸਾਲ, ਅੱਜ ਤਕਰੀਬਨ ਹਰ ਇੱਕ ਜੋ ਚਾਰੋਂ ਤਰਫ ਅਸੀਂ ਦੇਖ ਰਹੇ ਹਾਂ, ਜਿਤਨੇ ਵੀ ਛੋਟੇ ਵੱਡੇ ਭਾਵ ਇਮਾਰਤਾਂ ਕਰਕੇ ਗੁਰੂ ਘਰ ਹਨ, ਸੰਗਤ ਥੋੜ੍ਹੀ ਹੈ, ਬਹੁਤੀ ਹੈ, ਕੋਈ ਮਾਇਨੇ ਨਹੀਂ ਰੱਖਦਾ, ਬਸ ਸ਼ਰਧਾ ਵੱਡੀ ਹੋਣੀ ਚਾਹੀਦੀ ਹੈ, ਗੁਰੂ ਤੇ ਭਰੋਸਾ ਹੋਵੇ, ਫਿਰ ਉਹ ਜਗ੍ਹਾ ਨਹੀਂ ਦੇਖਦਾ, ਉਹ ਨਹੀਂ ਦੇਖਦਾ ਕਿ ਕਿੰਨੇ ਕੁ ਜੁੜੇ ਆ ਤੇਰੇ ਨਾਲ, ਨਹੀਂ ਜੁੜੇ, ਬਸ ਤੇਰੀ ਸ਼ਰਧਾ ਹੋਵੇ, ਫਿਰ ਭਾਵੇਂ ਪੱਲੇ ਕੱਖ ਨਹੀਂ, ਤਦ ਵੀ ਉਹ ਤੇਰਾ ਜੋ ਕਾਰਜ ਹੈ, ਸੰਤਾਂ ਕੇ ਕਾਰਜ ਆਪ ਸਵਾਰੇ, ਇਹ ਉਸ ਦੀ ਵਡਿਆਈ। ਕਿ ਉਹ ਆਪਣੇ ਭਗਤਾਂ ਦੇ ਕਾਰਜ ਤਾਂ ਬਈ ਉਹ ਆਪ ਸਵਾਰਦਾ। ਅੱਜ ਹਰ ਕੋਈ ਸਿੱਖ ਉਸ ਮਹਾਨ ਸ਼ਖਸੀਅਤ ਦਾ 350 ਸਾਲਾ, ਹੁਣ ਇਹ ਜੋ 350 ਸਾਲਾ ਹੈ, ਇਹ ਹੁਣ ਦੁਬਾਰਾ ਜਦੋਂ ਆਏਗਾ ਸਮਾਗਮ ਨਾ ਐਡਾ ਵੱਡਾ, ਇਹ 400 ਸਾਲਾ ਹੋਏਗਾ, ਤਦ ਤੱਕ ਆਪਾਂ ਨਹੀਂ ਹੋਣਾ। ਜਿਨ੍ਹਾਂ ਨੇ ਹੋਣਾ ਉਹਨਾਂ ਨੂੰ ਅੱਜ ਸੁਰਤ ਨਹੀਂ ਹੈ। ਜਿਵੇਂ 300 ਸਾਲਾ ਮਨਾਇਆ ਖਾਲਸੇ ਦਾ ਸਾਜਨਾ ਦਿਵਸ, 1699 ਨੂੰ ਖਾਲਸਾ ਸਾਜਿਆ ਸੀ ਤੇ 1999 ਦੇ ਵਿੱਚ 300 ਸਾਲ ਹੋ ਗਏ ਭਾਈ, ਸ਼ਤਾਬਦੀ ਹੋ ਗਈ, 100 ਸਾਲ, 200 ਸਾਲ, 300 ਸਾਲ, ਹੁਣ 400 ਸਾਲਾ ਹੋਏਗਾ। ਹੁਣ ਜਿਨ੍ਹਾਂ ਨੇ 300 ਸਾਲਾ ਮਨਾ ਲਿਆ ਭਾਈ, ਉਹ ਧੰਨਤਾ ਦੇ ਯੋਗ ਨੇ, ਕਿਉਂਕਿ 400 ਸਾਲਾ ਸਾਲ ਤੱਕ ਤਾਂ ਰਹਿਣਾ ਨਹੀਂ ਨਾ ਆਪਾਂ। ਅੱਛਾ, ਜੇ ਕੋਈ ਰਹਿਣ ਦਾ ਇੱਕ ਦੋ ਹੋਣ ਵੀ ਹੋਣਗੇ ਰਹਿਣ ਵਾਲੇ, ਉਹ ਉਦੋਂ ਹੀ ਜੰਮੇ ਹੋਣੇ ਹਨ, ਤਦ ਹੀ ਜਾ ਕੇ 100, 110 ਸਾਲ ਦੀ ਉਮਰ ਤੱਕ ਰਹਿਣੀ ਹੈ। ਇਹ ਤੇ ਨੇ ਜਿਨ੍ਹਾਂ ਨੇ 50 ਸਾਲ ਦੇ ਵਿੱਚ ਉਮਰ 'ਚ ਹੋ ਕੇ ਵੀ ਹੋਰ 100 ਸਾਲ, 150 ਸਾਲ ਜਿਉਣਗੇ। ਹੋਊ ਕੋਈ ਸ਼ਾਇਦ ਜੇ ਵਾਹਿਗੁਰੂ ਭਾਵੇ।
ਪਰ ਸੰਗਤ ਸਮੂਹ ਨਹੀਂ ਹੋਣੀ। ਇਸ ਕਰਕੇ ਇਹਨਾਂ ਦਿਹਾੜਿਆਂ ਨੂੰ ਖਾਸ ਮੰਨਿਆ ਜਾਂਦਾ। ਹੁਣ 350 ਸਾਲਾਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸ਼ਹਾਦਤ ਦਿਹਾੜਾ ਅੱਜ ਦਾ ਦਿਨ, ਨਵੰਬਰ ਦਾ ਮਹੀਨਾ ਹੈ, ਸਰਦ ਰੁੱਤ ਸੀ ਤੇ ਨਵੰਬਰ ਦੇ ਮਹੀਨੇ 'ਚ ਭਾਵੇਂ 12 ਨਵੰਬਰ ਸੀ ਗ੍ਰੰਥਾਂ 'ਚ ਲਿਖਿਆ, ਭਾਵੇਂ ਅੱਜ ਦਾ, ਅਸੀਂ ਹਾਂ ਪੰਥ ਦੇ ਸੇਵਾਦਾਰ। ਜਿੱਧਰ ਨੂੰ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਧਰ ਨੂੰ ਚੱਲਣਾ ਹੁੰਦਾ ਸੀ। ਸਾਨੂੰ ਨਾ ਕਿਸੇ ਡੇਰੇ ਨਾਲ ਮਤਲਬ, ਨਾ ਕੋਈ ਸਾਧਨਾ, ਭਾਵੇਂ ਕਿੱਡਾ ਹੀ ਆਪਣਾ ਮਹਾਨ ਬਣਾਇਆ ਹੋਵੇ, ਕੋਈ ਮਤਲਬ ਨਹੀਂ। ਕੇਵਲ ਤੋਂ ਕੇਵਲ ਸਾਡਾ ਜੀਵਨ ਹੈ ਅਕਾਲ ਤਖਤ ਛੇਵੇਂ ਪਾਤਸ਼ਾਹ ਨੂੰ ਸਪੁਰਦ ਹੈ। ਉਹਦੇ ਚਰਨਾਂ ਦੇ ਗੋਲੇ, ਉਹਦੇ ਦਾਸ, ਉਹਦੇ ਹੀ ਹੁਕਮ ਮੰਨਦੇ ਆ। ਬਾਕੀ ਦਾ ਅਸੀਂ ਕੋਈ ਗਿਣਤੀ 'ਚ ਨਹੀਂ ਗਿਣਦੇ ਭਾਈ। ਹੋਵਾਂਗੇ ਵੱਡੇ ਆਪਦੇ ਘਰ ਹੋਵਾਂਗੇ, ਸਾਡੇ ਨਾਲ ਤੁਹਾਡਾ ਕੋਈ ਮਤਲਬ ਨਹੀਂ, ਨਾ ਕੁਝ ਲੈਣਾ ਨਾ ਕੁਝ ਦੇਣਾ। ਇਹ ਹੈ ਸਾਡਾ ਜੀਵਨ ਫਿਲਾਸਫੀ। ਹੁਣ 350 ਸਾਲ ਦੇਖੋ ਕਿੰਨਾ ਮਹਾਨ, ਮਹੀਨਿਆਂ ਬੱਧੀ ਸਮਾਂ ਹੋ ਗਿਆ ਅਸਾਮ ਤੋਂ ਨਗਰ ਕੀਰਤਨ ਆਰੰਭ ਹੋਇਆ। ਕਿ ਦੇਖੋ ਆਪਾਂ ਦਾ ਇੱਕ ਨਗਰ ਕੀਰਤਨ ਛੋਟੇ ਜਿਹੇ ਨਗਰ 'ਚ ਕੱਢਦੇ ਹਾਂ ਕਿ ਸਵੇਰੇ ਆਰੰਭ ਹੁੰਦਾ ਹੈ, ਸ਼ਾਮਾਂ ਤੱਕ ਸਮਾਪਤ ਹੋ ਗਈ ਹੈ। 2 ਦਿਨ ਸਾਨੂੰ ਥਕਾਵਟਾਂ ਨਹੀਂ ਮਾਰ ਲੈਂਦੀਆਂ ਨੇ, ਭਾਵ ਆਲਸੀ ਜਿਹੇ ਹੋ ਜਾਂਦੇ ਆ, ਥਕਾਵਟ ਹੋ ਜਾਂਦੀ ਹੈ। ਪਰ ਦੇਖੋ ਉਹ ਗੁਰੂ ਦੇ ਪਿਆਰੇ ਜਿਨ੍ਹਾਂ ਤੇ ਗੁਰੂ ਦੀ ਬਖਸ਼ ਕਈ ਮਹੀਨਿਆਂ ਤੋਂ ਅਸਾਮ ਤੋਂ ਚੱਲ ਕੇ ਆ ਰਹੇ ਨੇ। ਅਸਾਮ ਜਿੱਥੇ ਗੁਰਦੁਆਰਾ ਧੋਪੜੀ ਸਾਹਿਬ, ਜਿਸ ਅਸਥਾਨ ਤੇ ਪਾਤਸ਼ਾਹ ਨੇ ਦੋ ਰਾਜਾਂ ਦੀ ਸੰਧੀ ਕਰਵਾਈ ਸੀ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਉਸ ਅਸਥਾਨ ਤੋਂ ਚੱਲ ਕੇ ਆਏ ਆ। ਕੱਲ੍ਹ ਇੱਥੋਂ ਰਵਾਨਾ ਹੋਇਆ ਲੁਧਿਆਣੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੋਂ। ਤੇ ਸਰਕਾਰੀ ਹਦਾਇਤਾਂ ਸੀ, ਕਾਨੂੰਨ ਦੀਆਂ ਹਦਾਇਤਾਂ ਸੀ, ਭਾਈ ਇਹਨਾਂ ਮਾਰਗਾਂ ਤੇ ਨਹੀਂ ਆਉਣਾ। ਈਵਨ ਕਿ ਹਰ ਜਗ੍ਹਾ ਦੇ ਉੱਤੇ ਜਿੱਥੇ ਵੀ ਕੋਈ ਸ਼ਰਾਬ ਦੇ ਠੇਕੇ ਆ, ਮੀਟ ਦੀਆਂ ਦੁਕਾਨਾਂ ਨੇ ਜਾਂ ਬੀੜੀ ਤੰਬਾਕੂ ਵਾਲੀਆਂ ਐਸੀਆਂ, ਸਾਰਿਆਂ ਨੂੰ ਹੀ ਬੰਦ ਕਰਵਾ ਦਿੱਤਾ। ਪਲੱਸ ਉਹਨਾਂ ਦੇ ਜਗਰਾਵਾਂ ਦਿਖਾ ਰਹੇ ਸੀ, ਕਹਿੰਦੇ ਜਿੱਥੇ ਜਿੱਥੇ ਲਿਖਿਆ ਹੋਇਆ ਮੀਟ ਦੀ ਦੁਕਾਨ ਜਾਂ ਠੇਕਾ ਸ਼ਰਾਬ ਦੇਸੀ ਇੱਦਾਂ ਲਿਖਿਆ ਹੁੰਦਾ ਨਾ, ਉਹਨਾਂ ਉੱਤੇ ਵੀ ਕੱਪੜੇ ਪਾਏ ਗਏ। ਇੰਨਾ ਗੁਰੂ ਦੇ ਨਾਲ ਇੰਨੀ ਪ੍ਰੀਤ, ਇੰਨਾ ਪ੍ਰੇਮ, ਇੰਨੀ ਸ਼ਰਧਾ, ਇਹ ਸੱਚੇ ਸਿੱਖ ਦੀ ਪਹਿਚਾਣ ਹੁੰਦੀ ਹੈ। ਜੋ ਸੱਚਾ ਹੁੰਦਾ ਹੈ ਨਾ, ਉਹ ਪ੍ਰੀਤ ਇਸ ਤਰ੍ਹਾਂ ਨਿਭਾਉਂਦਾ ਹੈ।
ਤੋ ਹੁਣ ਅਗਾਂਹ ਜਾਏਗਾ ਭਾਈ, ਅਨੰਦਪੁਰ ਸਾਹਿਬ ਪਹੁੰਚੇਗਾ। ਦਿਖਾ ਰਹੇ ਸੀ ਸ਼ਾਇਦ ਰਾਤ ਰਾਜਪੁਰੇ ਪਹੁੰਚ ਗਏ ਇੱਥੋਂ ਚੱਲ ਕੇ। ਕੱਲ੍ਹ ਇੱਥੋਂ ਆਰੰਭਤਾ ਹੋਈ ਸੀ ਮਾਰਨਿੰਗ ਸਭਾ ਦੇ ਸਮੇਂ ਤੇ ਸਭ ਸੰਗਤਾਂ ਨੇ ਭਾਈ ਨਮਸਕਾਰਾਂ ਕੀਤੀਆਂ। ਇਹਦਾ ਮਤਲਬ ਇਹ ਹੁੰਦਾ, ਸਾਨੂੰ ਯਾਦ ਰਹਿੰਦਾ ਕਿ ਸਾਡੇ ਗੁਰੂ ਨੇ ਕੀਤਾ ਕੀ ਹੈ, ਕਿ ਜੋ ਸਮਾਗਮ ਅਸੀਂ ਵੱਡਾ ਕਰਕੇ ਮਨਾਉਂਦੇ ਹਾਂ ਜਾਂ ਸਮਾਗਮ ਜਿਸ ਤਰ੍ਹਾਂ ਦਾ ਵੀ ਹੋਵੇ, ਇਸੇ ਲਈ ਹੁੰਦਾ ਕਿ ਸਾਡੇ ਗੁਰਾਂ ਨੇ ਧਰਮ ਦੀ ਖਾਤਰ, ਜੇ ਉਹ ਧਰਮ ਨੂੰ ਨਾ ਬਚਾਉਂਦੇ ਅਸੀਂ ਵੀ ਨਾ ਹੁੰਦੇ। ਅਕਸਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਇਹੀ ਕਿਹਾ ਜਾਂਦਾ ਕਿ ਇਹਨਾਂ ਦੀ ਕਿਰਪਾ ਨਾਲ ਸਨਾਤਨ ਧਰਮ ਬਚਿਆ, ਭਾਵ ਹਿੰਦੂਆਂ ਦੇ ਮੰਦਰ, ਹਿੰਦੂਆਂ ਦੇ ਜਨੇਊ, ਹਿੰਦੂਆਂ ਦੇ ਮੱਥੇ ਟਿੱਕ। ਨਹੀਂ ਭਾਈ, ਕੱਲਾ ਉਹਨਾਂ ਦੇ ਨਹੀਂ ਸਿੱਖਾ, ਤੇਰੇ ਸਿਰ ਤੇ ਦਸਤਾਰ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਉਪਰੰਤ ਹੀ ਆਈ ਹੈ। ਪਹਿਲਾਂ ਤੂੰ ਦਸਤਾਰ ਵਾਲਾ ਨਹੀਂ ਸੀ, ਕਿ ਪਹਿਲਾਂ ਤੇਰੇ ਆਰੰਭ ਤੋਂ ਦਸਤਾਰ ਨਹੀਂ ਸੀ ਸਿਰ ਦੇ ਉੱਤੇ, ਜੋ ਅੱਜ ਅਸੀਂ ਸਿਰ ਤੇ ਦਸਤਾਰ ਸਜਾਉਂਦੇ ਹਾਂ, ਸੋਹਣੀ ਪਗੜੀ ਸਜਾਉਂਦੇ ਹਾਂ, ਇਹ ਵੀ ਤਾਂ ਉਸ ਸ਼ਹਾਦਤ ਦਾ ਹੀ ਹਿੱਸਾ ਹੈ। ਇਹ ਉਸੇ ਸ਼ਹਾਦਤ ਦਾ, ਜਿਸ ਸ਼ਹਾਦਤ ਉਪਰੰਤ ਹੀ ਸਤਿਗੁਰਾਂ ਨੇ ਬਚਨ ਕੀਤਾ ਸੀ। ਔਰ ਇਸ ਬਚਨ ਨੂੰ ਅਗਾਂਹ ਤੱਕ ਵਧਾਉਣ ਵਾਲੇ ਜੋ ਮਹਾਨ ਸਿੱਖ ਕੌਮ ਦੇ ਮਹਾਨ ਯੋਧੇ, ਕਿਉਂਕਿ ਜਿਨ੍ਹਾਂ ਨੇ ਜਿੰਨੀਆਂ ਕੁਰਬਾਨੀਆਂ ਕੀਤੀਆਂ, ਇਕੱਲੇ ਗੁਰਾਂ ਦਾ ਨਾਂ ਨਹੀਂ, ਗੁਰਾਂ ਦੇ ਨਾਲ ਉਹ ਮਹਾਨ ਸ਼ਖਸੀਅਤ ਸ਼ਹੀਦ ਬਾਬਾ ਜੀਵਨ ਸਿੰਘ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹ ਉਹ ਮਹਾਨ ਸ਼ਖਸੀਅਤਾਂ ਵੀ ਰੰਗਰੇਟੇ ਗੁਰੂ ਕੇ ਬੇਟੇ। ਇਹ ਜੋ ਅੱਜ ਦਾ ਦਿਨ ਆ ਨਾ, ਬਾਕੀ ਕੋਈ ਮਨਾਵੇ ਨਾ ਮਨਾਵੇ, ਪਰ ਮਜ਼੍ਹਬੀ ਸਿੱਖਾਂ ਵਾਸਤੇ, ਰੰਗਰੇਟੇ ਗੁਰੂ ਕੇ ਬੇਟਿਆਂ ਵਾਸਤੇ ਖਾਸ ਹੈ, ਕਿਉਂਕਿ ਜੋ ਸਿੱਖੀ ਨਿਭਾਈ ਹੈ ਭਾਈ, ਅੱਜ ਤੱਕ ਨਿਭਾਉਂਦੇ ਆ ਰਹੇ ਨੇ, ਕਿਉਂਕਿ ਪਾਤਸ਼ਾਹ ਨੇ ਇਹਨਾਂ ਨੂੰ ਵਾਰੀ ਦਿੱਤਾ ਹੋਇਆ। ਸਿੱਖੀ ਇਹਨਾਂ ਦੇ ਬਲੱਡ ਵਿੱਚ ਆ, ਖੂਨ ਵਿੱਚ ਹੈ। ਐਵੇਂ ਥੋੜ੍ਹੀ ਗਲੇ ਲਾ ਲਿਆ ਚੱਕ ਕੇ, ਰੰਗਰੇਟੇ ਗੁਰੂ ਕੇ ਬੇਟੇ। ਤੇ ਗੁਰੂ ਮੁਕਰੇਗਾ ਥੋੜ੍ਹੀ ਅੱਜ। ਅੱਜ ਵੀ ਹੈ ਬਈ, ਕੋਈ ਡਾਊਟ ਥੋੜ੍ਹੀ ਹੈ, ਕੋਈ ਸ਼ੰਕਾ ਥੋੜ੍ਹੀ ਹੈ ਮਨ ਦੇ ਵਿੱਚ। ਅੱਜ ਵੀ ਹੈ, ਗੁਰੂ ਦੇ ਹੀ ਪੁੱਤਰ ਆ, ਗੁਰੂ ਦੇ ਹੀ ਰਹਿਣਾ ਵਾ। ਨਾ ਹੀ ਮਜ਼੍ਹਬੀ ਸਿੱਖਾਂ ਨੇ ਅੱਜ ਤੱਕ ਕੋਈ ਡੇਰਾ ਬਣਾਇਆ, ਕੋਈ ਨਹੀਂ ਲੱਭਣਾ ਤੁਹਾਨੂੰ ਚਾਰੋਂ ਤਰਫ। ਇਹਨਾਂ ਵਿੱਚੋਂ ਕੋਈ ਵੀ ਇੱਕ ਨਹੀਂ ਲੱਭਣਾ ਤੁਹਾਨੂੰ ਕਿਤੇ ਵੀ। ਹੋਏਗਾ ਕਿ ਮਹਾਮੂਰਖ ਜਾਂ ਕਹਦੇ ਵੀ ਭਾਈ ਮਜ਼੍ਹਬੀਆਂ ਦਾ ਉਹ ਖੂਨ ਹੀ ਹੈ ਨਹੀਂ, ਉਹਨੇ ਸ਼ਾਇਦ ਕੋਈ ਡੇਰਾ ਬਣਾਇਆ ਹੋਵੇ। ਨਹੀਂ ਤਾਂ ਜਿੰਨੇ ਤੁਸੀਂ ਚਾਰੋਂ ਤਰਫ ਵੱਡੇ ਵੱਡੇ ਡੇਰੇ ਦੇਖਦੇ ਆ ਨਾ, ਇਹ ਉਹਨਾਂ ਹੀ ਮਨਮੁਖਾਂ ਦੇ ਆ ਜਿਨ੍ਹਾਂ ਦਾ ਸਿੱਖੀ ਨਾਲ ਕਦੇ ਕੋਈ ਸੰਬੰਧ ਹੋਇਆ ਹੀ ਨਹੀਂ, ਸਿਰਫ ਮਾਇਆ ਨਾਲ ਰਿਹਾ ਵਾ। ਔਰ ਅੱਜ ਵੀ ਮਾਇਆ ਨੂੰ ਦੇਖ ਲਓ, ਚਾਰੋਂ ਤਰਫ ਜਿੰਨੇ ਡੇਰੇ ਦੇਖੋਗੇ, ਪਹਿਲਾਂ ਦੇਖੋ ਇਹ ਕਿਸ ਕਾਸਟ ਦਾ, ਭਾਵੇਂ ਤਾਂ ਪਹਿਲਾਂ ਹੀ ਧੱਕੇ ਹੋਏ ਨੇ। ਇਹ ਉਹੀ ਨੇ ਜਿਹੜੇ ਗੁਰੂ ਪਾਤਸ਼ਾਹ ਨੂੰ ਵਿਦਾਵਾ ਦੇ ਕੇ ਆ ਗਏ ਸੀ। ਇਹ ਉਹੀ ਨੇ ਜਿਨ੍ਹਾਂ ਨੇ ਗੁਰੂ ਪਾਤਸ਼ਾਹ ਦੇ ਘੋੜੇ ਦੀਆਂ ਲਗਾਮਾਂ ਫੜ ਲਈਆਂ ਸੀ। ਇਹ ਉਹੀ ਨੇ ਭਾਈ ਜਿਨ੍ਹਾਂ ਨੇ ਗੜ੍ਹੀ ਚਮਕੌਰ ਦੀ ਉਹ ਹਵੇਲੀ ਦੇਣ ਤੋਂ ਮਨ੍ਹਾ ਕਰ ਦਿੱਤਾ ਸੀ। ਔਰ ਉਹੀ ਸ਼ਖਸ ਸੀ ਭਾਈ, ਇਹ ਉਹੀ ਨੇ ਜਿਨ੍ਹਾਂ ਨੇ ਮੁਗਲਾਂ ਨੂੰ ਭੇਦ ਵੀ ਦਿੱਤਾ ਸੀ, ਸੂਹ ਦਿੱਤੀ ਸੀ। ਮੁਗਲ ਆਪੇ ਨਹੀਂ ਆ ਗਏ ਸੀ ਗੜ੍ਹੀ ਚਮਕੌਰ ਵੱਲ, ਚਮਕੌਰ ਸਾਹਿਬ ਵੱਲ। ਉਹ ਭੇਦ ਦੇਣ ਵਾਲੇ ਵੀ ਇਹੀ ਬੰਦੇ ਸੀ। ਇਸ ਕਰਕੇ ਤਾਂ ਇਹ ਧੱਕੇ ਹੋਏ ਆ ਸਿੱਖੀ ਤੋਂ। ਅੱਜ ਤੱਕ ਵੀ ਸਿੱਖੀ ਹੈ ਨਹੀਂ ਇਹਨਾਂ ਵਿੱਚ ਭਾਈ, ਸਿੱਖੀ ਵਾਲਾ ਪ੍ਰੇਮ ਹੀ ਨਹੀਂ ਹੈ। ਸਿਰਫ ਜੋ ਅੱਜ ਦਾ ਦਿਹਾੜਾ ਭਾਈ ਖਾਸ ਤੌਰ ਤੇ, ਵੈਸੇ ਤਾਂ 10 ਪਾਤਸ਼ਾਹ ਨਾਲ ਇੱਕੋ ਹੀ ਸਰੂਪ ਆ ਭਾਈ, ਕੋਈ ਫਰਕ ਨਹੀਂ ਹੈ। ਇਹ ਤਾਂ ਕੋਈ ਵੀ ਹੋਵੇ ਭਾਈ, ਸਭ ਦੇ ਲਈ ਇੱਕੋ ਜਿਹਾ। ਭਾਵ ਇਹ ਨੇ ਗੁਰੂ ਨਾਨਕ ਸਾਹਿਬ ਦੇ ਅਲੱਗ ਸਿੱਖ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵੱਖਰੇ, ਗੁਰੂ ਤੇਗ ਬਹਾਦਰ ਦੇ ਵੱਖਰੇ, ਸਭ ਇੱਕੋ ਹੀ ਇੱਕ ਹੈ। ਇੱਕ ਹੀ ਇੱਕ ਮੰਨਦੇ ਆ ਭਾਈ, ਇੱਕ ਦੀ ਮੰਨਣੀ ਹੈ, ਇੱਕ ਨੂੰ ਹੀ ਮੰਨਣਾ, ਇੱਕ ਦੀ ਹੀ ਸੁਣਾਉਣੀ ਹੈ, ਇੱਕ ਦੀ ਹੀ ਸੁਣਨੀ ਹੈ। ਇਹ ਹੈ ਭਾਵਨਾ ਰੰਗਰੇਟੇ ਗੁਰੂ ਕੇ ਬੇਟਿਆਂ ਦੇ ਵਿੱਚ। ਸੋ ਜੋ ਅੱਜ ਦਾ ਦਿਹਾੜਾ ਭਾਈ, ਇਹ ਤਾਂ ਜੁੜਦਾ ਹੀ ਤੁਹਾਡੇ ਨਾਲ ਖਾਸ ਤੌਰ ਤੇ, ਹੋਰ ਕੋਈ ਕਰੇ ਨਾ ਕਰੇ ਕੋਈ ਮਾਇਨੇ ਨਹੀਂ ਰੱਖਦਾ ਕਿ ਕੋਈ ਮਾਇਨੇ ਰੱਖਦਾ ਕੋਈ ਭਾਈ ਹੋਰ ਕਰਦਾ ਨਹੀਂ ਕਰਦਾ ਮਨਾਉਂਦਾ, ਕਿਉਂਕਿ ਇੱਕ ਤਾਂ ਭਾਈ ਸਭ ਤੋਂ ਵੱਡੀ ਜੋ ਕੁਰਬਾਨੀ ਉਹਨਾਂ ਮਹਾਨ ਸ਼ਹੀਦਾਂ ਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਸਾਰੇ ਭਾਈ ਇਹ ਰੰਗਰੇਟੇ ਸਿੱਖ ਹੀ ਸੀ, ਮਜ਼੍ਹਬੀ ਸਿੱਖ ਸੀ। ਤੇ ਸਭ ਤੋਂ ਵੱਡੀ ਕੁਰਬਾਨੀ ਭਾਈ ਜੈਤਾ ਜੀ ਦੀ, ਜਿਨ੍ਹਾਂ ਨੇ ਚਾਂਦਨੀ ਚੌਂਕ ਦੇ ਵਿੱਚੋਂ ਜੇ ਕਿਤੇ ਸੀਸ ਨਾ ਲੈ ਕੇ ਆਉਂਦੇ ਨਾ, ਸਿੱਖੀ ਬਹੁਤ 300 ਸਾਲ ਪਹਿਲਾਂ ਹੀ ਰੁਲ ਜਾਣੀ ਸੀ। ਉਸ ਇੱਕ ਸਿੱਖ ਨੇ ਸਿੱਖੀ ਨਿਭਾਈ, ਜਾਨ ਦੀ ਪਰਵਾਹ ਨਹੀਂ ਕੀਤੀ, ਨੰਗੇ ਪੈਰੀ। ਆਪਾਂ ਤੋਂ ਭਾਈ ਆਪਣੇ ਆਂਢ ਗੁਆਂਢ ਦੇ ਗੁਰਦੁਆਰੇ ਨਹੀਂ ਆ ਹੁੰਦਾ, ਉਹ 300 ਕਿਲੋਮੀਟਰ ਇੰਨਾ ਕੀ ਪੈਂਦਾ ਨਾ ਕਿ ਦਿੱਲੀ ਚਾਂਦਨੀ ਚੌਂਕ ਤੋਂ ਅਨੰਦਪੁਰ ਸਾਹਿਬ, ਉਸ ਜਗ੍ਹਾ ਤੱਕ ਆਏ ਨੇ ਗੁਰੂ ਦੇ ਚਰਨੀ ਚੱਲ ਕੇ। ਔਰ ਇੱਕੇ ਸਾਹ ਚੱਲਦੇ, ਇਹ ਨਹੀਂ ਹੈ ਅੱਜ ਰੁਕ ਜਾਓ ਕੱਲ੍ਹ ਨੂੰ ਚੱਲਾਂਗੇ, ਅੱਜ ਥੱਕ ਗਏ ਹਾਂ ਨਾ, ਚੱਲਦੇ ਆ ਰਹੇ ਆ। ਗੁਰੂ ਦੀ ਬਖਸ਼ਿਸ਼ ਸੀ, ਗੁਰੂ ਨਾਲ ਪ੍ਰੇਮ ਸੀ। ਜਦੋਂ ਗੁਰੂ ਨਾਲ ਪ੍ਰੇਮ ਹੁੰਦਾ ਤੇ ਗੁਰੂ ਆਪ ਸਹਾਈ ਹੋ ਜਾਂਦਾ।
ਤੇ ਸੂਰਮਾ ਉਹ ਸਿੱਖ ਜਿਹਦੇ ਅੰਦਰ ਗੁਰੂ ਪ੍ਰਤੀ ਕੋਈ ਅੱਜ ਦੀ ਨਹੀਂ ਸੀ ਕਿ ਇੱਕੇ ਦਿਨ ਇੱਕਾ ਇੱਕ ਦੇਖੀ ਤੇ ਆ ਗਈ ਭਾਈ। ਭਾਈ ਜੈਤਾ ਜੀ ਤੇ ਦਸ਼ਮੇਸ਼ ਪਿਤਾ, ਇਹ ਦੋ ਮਹਾਨ ਸ਼ਖਸੀਅਤਾਂ, ਭਾਵ ਚੇਲਾ ਤੇ ਗੁਰੂ ਕਹਿ ਦਈਏ, ਦੋਨਾਂ ਦਾ ਜਨਮ ਪਟਨਾ ਸਾਹਿਬ ਦਾ ਹੀ ਹੈ ਔਰ ਤਕਰੀਬਨ ਤਕਰੀਬਨ ਇੱਕੋ ਹੀ ਉਮਰ ਦੇ ਆਸ-ਪਾਸ ਨੇ। ਉਮਰਾਂ ਦੇ ਵਿੱਚ ਵੀ ਕੋਈ ਬਹੁਤਾ ਫਰਕ ਨਹੀਂ ਸੀ ਭਾਈ। ਭਾਵ ਭਾਈ ਜੈਤਾ ਜੀ, ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ 9 ਸਾਲ ਦੀ ਉਮਰ ਸੀ ਨਾ, ਤੇ ਭਾਈ ਜੈਤਾ ਜੀ ਭਾਈ ਥੋੜ੍ਹੇ ਬਹੁਤ ਵੱਡੇ ਹੋਣਗੇ, ਆਸ-ਪਾਸ ਇੰਨਾ ਕੁ ਹੋਵੇਗਾ। ਇਹ ਨਹੀਂ ਹੈ ਕਿ ਉਹ ਕੋਈ 35, 40, 50 ਸਾਲ ਦੇ ਸੀ। 20 ਸਾਲ ਲਾ ਲਓ, 22 ਸਾਲ, ਇੰਨਾ ਕੀ ਫਰਕ ਹੋਣਾ ਬਸ। ਇੰਨੀ ਕੁ ਉਮਰ ਦੇ ਵਿੱਚ ਸਿੱਖੀ ਨਿਭਾਈ ਹੈ ਭਾਈ ਜੈਤਾ ਜੀ ਨੇ। ਹੁਣ ਪਟਨਾ ਸਾਹਿਬ ਦੀ ਧਰਤੀ ਉੱਤੇ ਭਾਈ ਇਹਨਾਂ ਦਾ ਪਰਿਵਾਰ ਤਕਰੀਬਨ ਇਹਨਾਂ ਦੀ ਮਾਤਾ ਦਾ ਜੋ ਵਿਆਹ ਸੀ ਨਾ, ਜੋ ਇਹਨਾਂ ਦੇ ਪਿਤਾ ਕਿਰਪਾ ਰਾਮ ਜੀ ਸਨ। ਹੁਣ ਇਤਿਹਾਸ ਵਿੱਚ ਅਲੱਗ-ਅਲੱਗ ਨਾਮ ਵੀ ਆ ਜਾਂਦੇ ਆ, ਚਲੋ ਕੋਈ ਗੱਲ ਨਹੀਂ। ਜੋ ਇਹਨਾਂ ਦੇ ਪਿਤਾ ਸੀ, ਉਹਨਾਂ ਦਾ ਵਿਆਹ ਬ੍ਰਾਹਮਣਾਂ ਦੀ ਬੇਟੀ ਨਾਲ ਹੋਇਆ ਤੇ ਕਰਵਾਉਣ ਵਾਲੇ ਪਤਾ ਕੌਣ ਸੀ? ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ, ਕਿਉਂਕਿ ਇਹਨਾਂ ਦੇ ਪਿਤਾ ਰਾਗ ਦੇ ਸੁਰ ਦੇ ਬਹੁਤ ਧਨੀ ਸਨ। ਇਸ ਨੂੰ ਦੇਖਦੇ ਹੋਏ ਭਾਈ ਕਿਸੇ ਤਰ੍ਹਾਂ ਵੀ ਨਾਤਾ ਹੋਇਆ ਕਿ ਉਸ ਲੜਕੀ, ਬ੍ਰਾਹਮਣ ਦੀ ਲੜਕੀ ਨੇ ਪ੍ਰਸਤਾਵ ਰੱਖਤਾ ਕਿ ਮੇਰੇ ਨਾਲ ਵਿਆਹ ਕਰੋ ਭਾਈ। ਤੇ ਹੁਣ ਬ੍ਰਾਹਮਣ ਕਿੱਥੋਂ ਮੰਨਣ, ਜਿਵੇਂ ਆਪਾਂ ਨਹੀਂ ਅੱਜ ਮੰਨਦੇ। ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹ ਰਿਸ਼ਤਾ ਸਿਰੇ ਚੜ੍ਹਾਇਆ ਸੀ ਭਾਈ। ਤੇ ਫਿਰ ਇੱਕ ਦਿਨ ਦਾ ਪਿਆਰ ਤਾਂ ਨਹੀਂ ਹੋ ਸਕਦਾ, ਇਹ ਤਾਂ ਪੁਰਾਤਨ ਹੀ ਹੋ ਗਿਆ ਨਾ ਵੀ ਇਹ ਤਾਂ ਖਾਨਦਾਨੀ ਚੱਲਦੀ ਆ ਰਹੀ ਹੈ ਸਿੱਖੀ ਨਿਭਾਉਣ ਦੀ। ਇਹ ਤਾਂ ਪਹਿਲਾਂ ਤੋਂ ਗੁਰਾਂ ਨਾਲ ਜੁੜੇ ਹੋਏ ਆ। ਇਹ ਉਹੀ ਪਰਿਵਾਰ ਹੈ, ਤਾਂ ਛੇਵੇਂ ਪਰਿਵਾਰ ਤੋਂ ਗਾਂਹ ਤੋਂ ਚੱਲਦੇ ਆ ਰਹੇ ਨੇ ਭਾਈ। ਇਹ ਕੋਈ ਅੱਜ ਦੇ ਨਹੀਂ ਸੀ ਕਿ ਸਿੱਖੀ ਸੀ ਖੂਨ ਦੇ ਵਿੱਚ। ਭਾਈ ਜੈਤਾ ਨੂੰ ਤਾਂ ਪਤਾ ਸੀ, ਪਹਿਲਾਂ ਹੀ ਡਿਊਟੀ ਲੱਗੀ ਸੀ ਉਹਨਾਂ ਦੀ, ਪਹਿਲਾਂ ਹੀ ਸੇਵਾ ਲੱਗੀ ਸੀ ਭਾਈ ਇਹ। ਤੇ ਜਦੋਂ ਚਾਂਦਨੀ ਚੌਕ ਦੇ ਵਿੱਚ ਅੱਜ ਦੇ ਦਿਨ 1676 ਦਾ 22 ਨਵੰਬਰ ਦਾ ਸਮਾਂ, ਭਾਵ ਦਿਨਾਂ ਦਾ ਕੋਈ ਮਾਇਨੇ ਨਹੀਂ ਰੱਖਦਾ, ਮੌਸਮ ਦਾ ਕੋਈ ਮਾਇਨੇ ਨਹੀਂ ਰੱਖਦਾ, ਗੁਰੂ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ। ਅੱਜ ਉਹ 350 ਸਾਲ ਹੋ ਗਏ ਹਨ ਤੇ ਸ਼ਤਾਬਦੀ ਮਨਾਈ ਜਾ ਰਹੀ ਹੈ ਔਰ ਜੋਰਾਂ ਸ਼ੋਰਾਂ ਦੇ ਨਾਲ, ਪ੍ਰੇਮ ਦੇ ਨਾਲ, ਵਿਰਾਗ ਦੇ ਨਾਲ ਮਨਾਈ ਜਾਂਦੀ ਹੈ, ਸ਼ਰਧਾ ਭਾਵਨਾ ਨਾਲ। ਦੇਖੋ ਅਨੰਦਪੁਰ ਸਾਹਿਬ ਦੇ ਵਿੱਚ ਕਿੱਡੇ ਕਿੱਡੇ ਸਮਾਗਮ ਹੋ ਰਹੇ ਹਨ। ਪਹਿਲੀ ਵਾਰ ਆ ਜਿੱਥੇ ਕੋਈ ਮੌਕੇ ਦੀ ਮੌਜੂਦਾ ਸਰਕਾਰ ਕਰਵਾ ਰਹੀ ਹੋਵੇ ਔਰ ਹਰ ਕੋਈ ਵਾਹ ਵਾਹ ਕਰ ਰਿਹਾ ਭਾਈ।
ਜਿੱਥੇ ਸਾਡੀਆਂ ਸਿੱਖ ਜਥੇਬੰਦੀਆਂ ਕਰਾਉਂਦੀਆਂ, ਭਾਵ ਸ਼੍ਰੋਮਣੀ ਕਮੇਟੀ ਕਰਵਾਉਂਦੀ ਹੈ, ਉੱਥੇ ਸਰਕਾਰ ਵੀ ਕਰਾ ਰਹੀ ਹੈ। ਭਾਵ ਬਹੁਤ ਵੱਡਾ ਉੱਚਾ ਪੱਧਰ ਹੈ ਵੀ ਇਹ 350 ਸਾਲ ਆ, ਸਾਨੂੰ ਐਸਾ ਸਮਾਗਮ ਦੁਬਾਰਾ ਦੇਖਣਾ ਨਸੀਬ ਨਹੀਂ ਹੋਣਾ। ਇਸ ਕਰਕੇ ਹਰ ਕੋਈ ਬੰਦਾ ਆਪਣੀ ਆਪਣੀ ਸ਼ਰਧਾ ਭਾਵਨਾ ਦੇ ਨਾਲ ਇਸ ਸ਼ਹੀਦੀ ਦਿਹਾੜੇ ਨੂੰ ਯਾਦ ਕਰ ਰਹੇ ਹੈ। ਹੁਣ ਜਿਵੇਂ ਬੇਨਤੀ ਕੀਤੀ ਹੈ, ਕਿਤੇ ਇਹ ਨਾ ਕਹੋ ਕਿ ਹਿੰਦੂਆਂ ਦੀ ਰੱਖਿਆ ਵਾਸਤੇ ਸਿੱਖ ਦੀ ਦਸਤਾਰ ਵੀ ਇਸੇ ਵਜ੍ਹਾ ਕਰਕੇ ਆਈ ਹੈ। ਜੇ ਕਿਤੇ ਭਾਈ ਜੈਤਾ ਜੀ ਉਹ ਸੀਸ ਨਾ ਲੈ ਕੇ ਜਾਂਦੇ, ਇਹ ਥੋੜ੍ਹੀ ਹੈ ਔਰੰਗਜ਼ੇਬ ਨੇ ਕਹਿਣਾ ਸੀ ਚਲੋ ਭਾਈ ਸ਼ਰਤਾਂ ਮੁਤਾਬਕ ਆਹ ਕੰਮ ਤੁਸੀਂ ਕਰ ਲਓ, ਤੁਹਾਨੂੰ ਸੀਸ ਦੇ ਦਿੰਦੇ ਹਾਂ। ਐਸਾ ਕੁਝ ਵੀ ਨਹੀਂ ਹੋਣਾ ਸੀ। ਉਹਨਾਂ ਤਾਂ ਭਾਈ ਉਸ ਚੌਂਕ ਦੇ ਵਿੱਚ ਉੱਧਰ ਹੀ ਸੀਸ ਕਲਮ ਕਰਕੇ, ਮੁਗਲਾਂ ਦੇ ਸਮੇਂ ਅੱਜ ਵੀ ਕੁਝ ਅਰਬ ਦੇਸ਼ਾਂ ਦੇ ਵਿੱਚ ਇੱਦਾਂ ਹੀ ਹੈ, ਉਹਨਾਂ ਨੂੰ ਚੁਰਸਤੇ ਦੇ ਵਿੱਚ ਸਜ਼ਾ ਦਿੱਤੀ ਜਾਂਦੀ ਹੈ, ਭਾਵੇਂ ਕੋੜਿਆਂ ਦੀ ਹੋਵੇ ਭਾਵੇਂ ਮੌਤ ਦੀ ਹੋਵੇ, ਸਭ ਦੁਨੀਆ ਨੂੰ ਦਿਖਾਇਆ ਜਾਂਦਾ ਤਾਂ ਕਿ ਦੁਬਾਰਾ ਕੋਈ ਐਸੀ ਜੁਰਤ ਨਾ ਕਰੇ, ਹਿੰਮਤ ਨਾ ਕਰੇ ਕਿ ਇੱਦਾਂ ਦਾ ਕੰਮ ਕੋਈ ਹੋਰ ਨਾ ਕਰੇ। ਇਸ ਕਰਕੇ ਉਹ ਖੁੱਲ੍ਹੇ ਦੇ ਵਿੱਚ ਸਜ਼ਾ ਦਿੰਦੇ ਆ, ਫਾਂਸੀ ਦਿੰਦੇ ਆ, ਮੌਤ ਦੀ ਸਜ਼ਾ, ਕੋਈ ਵੀ ਜੋ ਵੀ ਸਜ਼ਾ ਛੋਟੀ ਤੋਂ ਛੋਟੀ ਵੱਡੀ ਤੋਂ ਵੱਡੀ ਉਹਨਾਂ ਨੇ ਜਨਤਾ ਦੇ ਵਿੱਚ ਦੇਣੀ ਹੈ। ਤੇ ਇਹ ਸਜ਼ਾ ਵੀ ਜਨਤਾ ਦੇ ਪਬਲਿਕ ਦੇ ਵਿੱਚ ਹੋਈ ਸੀ, ਕਿਸੇ ਕਾਲ ਕੋਠੜੀ ਵਿੱਚ ਨਹੀਂ ਹੋਈ ਸੀ ਕਿ ਉੱਥੇ ਨਾ ਬਿਠਾ ਕੇ ਸੀਸ ਕਲਮ ਕੀਤਾ। ਪੂਰੀ ਜਨਤਾ ਦੇ ਸਾਹਮਣੇ ਹੀ ਭਾਈ ਮਤੀ ਦਾਸ ਦੇ ਆਰਾ ਚੱਲੇ ਆ, ਸਰੀਰ ਦੋ ਫਾੜ ਹੋਏ ਆ। ਭਾਈ ਸਤੀ ਦਾਸ ਜੀ ਨੂੰ ਰੂਹ ਨਾ ਬਣ ਕੇ ਸਾੜਿਆ ਗਿਆ ਪੂਰੀ ਦੁਨੀਆ ਸਾਹਮਣੇ। ਭਾਈ ਦਿਆਲਾ ਜੀ ਨੂੰ ਦੇਗ ਚ ਉਬਾਲਿਆ ਗਿਆ ਦੁਨੀਆ ਸਾਹਮਣੇ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਵੀ ਮੂੰਹ ਚਾਰੋਂ ਤਰਫ ਢੰਡੋਰਾ ਪਟਾਇਆ ਗਿਆ ਕਿ ਸਿੱਖਾਂ ਦੇ ਗੁਰੂ ਦਾ ਸੀਸ ਕਲਮ ਕਰਨਾ ਹੈ, ਸਭ ਦੇਖਣ ਆਓ। ਚੌਂਕ ਦੇ ਵਿੱਚ ਜਿੱਥੇ ਅੱਜ ਗੁਰਦੁਆਰਾ ਬਣਿਆ ਸੀਸਗੰਜ ਸਾਹਿਬ, ਉਸ ਜਗ੍ਹਾ ਦੇ ਉੱਤੇ ਭਾਈ ਥੜੇ ਦੇ ਉੱਤੇ ਉਸੇ ਤਰ੍ਹਾਂ ਹੀ ਸੀਸ ਪਿਆ ਭਾਈ ਚੌਂਕ ਦੇ ਵਿੱਚ। ਹੁਣ ਕਿਹਦੀ ਹਿੰਮਤ, ਕਿਹਦੀ ਜੁਰਤ? ਪਰ ਜੁਰਤ ਕਰਨ ਵਾਸਤੇ ਕੋਈ ਸੈਨਾ ਦੀ ਜਾਂ ਫੌਜਾਂ ਦੀ ਲੋੜ ਨਹੀਂ ਹੁੰਦੀ, ਇੱਕ ਜਜ਼ਬੇ ਦੀ ਲੋੜ ਹੁੰਦੀ ਹੈ, ਇੱਕ ਜਨੂੰਨ ਦੀ ਲੋੜ ਹੁੰਦੀ ਹੈ, ਜੋ ਉਹ ਸਤਿਗੁਰੂ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ ਨੇ ਗੁਰੂ ਕੇ ਬੇਟਿਆਂ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ। ਤੇ ਦਿਖਾਤੀ ਫਿਰ ਹਿੰਮਤ ਨਾ, ਤੇ ਦਿਖਾਤੀ ਜੁਰਤ। ਇਹੀ ਉਹ ਕਹਾਉਂਦੇ ਨੇ ਜਿਹੜੇ ਕਹਿੰਦੇ ਆ ਕੱਲਾ ਕੱਲਾ ਸਿੱਖ 1.25 ਲੱਖ ਹੈ। ਇਹ ਉਹ 1.25 ਲੱਖ ਸਿੱਖ ਨੇ, ਇਹਨਾਂ ਨੂੰ ਹੀ ਕਿਹਾ ਜਾਂਦਾ, ਇਹਨਾਂ ਨੂੰ ਹੀ ਵਡਿਆਈ ਹੈ। ਬਾਕੀ ਤਾਂ ਪਹਿਲਾਂ ਇਕੱਠ ਕਰਨਗੇ ਫੇਰ ਜਾਣਗੇ। ਇਹ ਤਾਂ ਕਹਿੰਦੇ ਚੱਲ ਬਈ ਕਿਸੇ ਦਾ ਇੰਤਜ਼ਾਰ ਨਹੀਂ, ਮੈਂ ਇਕੱਲਾ ਹੀ ਕਰੂੰ, ਮਰੂੰਗਾ ਜਾਂ ਮਾਰੂੰਗਾ, ਇਹ ਕਹਾਣੀ ਹੁੰਦੀ ਹੈ। ਕਿਸੇ ਦੇ ਸਹਾਰੇ ਦੀ ਲੋੜ ਨਹੀਂ ਪੈਂਦੀ। ਜਦੋਂ ਸਹਾਰਾ ਹੀ ਸਤਿਗੁਰ ਦਾ ਹੋਵੇ ਤੇ ਹੋਰ ਸਹਾਰਿਆਂ ਦੀ ਕੀ ਲੋੜ ਹੈ।
ਇੱਥੇ ਸਤਿਗੁਰੂ ਪਾਤਸ਼ਾਹ ਦਾ ਸੀਸ ਲੈ ਕੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਪਹੁੰਚਦੇ ਆ। ਗਲੇ ਲਾਇਆ, ਗਲੇ ਲਾ ਕੇ ਰੰਗਰੇਟੇ ਗੁਰੂ ਕਾ ਬੇਟੇ ਦਾ ਖਿਤਾਬ ਦਿੱਤਾ। ਤੇ ਜਦੋਂ ਪੁੱਛਿਆ ਗਿਆ, ਭਾਈ ਜਦੋਂ ਦਿੱਲੀ ਦੇ ਵਿੱਚ ਐਸਾ ਭਿਆਨਕ ਦ੍ਰਿਸ਼ ਹੋ ਰਿਹਾ ਸੀ ਕਿ ਧਰਮ ਦੀ ਨਿਖੇਧੀ ਹੋ ਰਹੀ ਸੀ, ਧਰਮ ਨੂੰ ਹਰਾਇਆ ਜਾ ਰਿਹਾ ਸੀ, ਧਰਮ ਦਾ ਨਿਰਾਦਰ ਹੋ ਰਿਹਾ ਸੀ, ਕੋਈ ਬੋਲਿਆ ਨਹੀਂ ਕਿ ਉੱਥੇ ਸਿੱਖ ਕੋਈ ਹੈ ਨਹੀਂ ਸੀ? ਕਹਿੰਦੇ ਪਾਤਸ਼ਾਹ ਸਿੱਖ ਹੋਣਗੇ, ਬਹੁਤ ਹੋਣਗੇ, ਪਰ ਸਿੱਖ ਕੋਈ ਵੀ ਨਾ, ਸੱਚ ਪੁੱਛੋ ਅੱਜ ਦੇ ਸਮੇਂ ਦੇ ਵਿੱਚ ਵੀ ਉਹ ਕਿਸੇ ਪਹਿਰਾਵੇ ਦਾ ਮੁਹਤਾਜ ਨਹੀਂ ਹੈ। ਤੁਸੀਂ ਕਕਾਰ ਪਹਿਨੇ ਹੋਏ ਆ ਨਾ, ਉੱਤੇ ਦੀ ਪਾਏ ਆ, ਦੁਨੀਆ ਤੁਹਾਨੂੰ ਪਤਾ ਕਰੇਗੀ, ਦੁਨੀਆ ਕਹੇਗੀ ਇਹ ਧਰਮੀ ਬੰਦਾ ਵਾ। ਕਿ ਦੁਨੀਆ ਤੁਹਾਨੂੰ ਇਹੀ ਕਹੇਗੀ ਇਹ ਧਰਮੀ ਬੰਦਾ ਵਾ। ਕਕਾਰ ਪਾਉਣ ਨਾਲ ਅਸੀਂ ਧਰਮੀ ਨਹੀਂ ਕਹਾਉਂਦੇ। ਜਿੰਨਾ ਚਿਰ ਸੰਸਕਾਰ ਨਹੀਂ ਹੈ, ਕੰਮ ਐਸੇ ਕਰੋ ਕਿ ਤੁਹਾਨੂੰ ਦੇਖ ਕੇ ਦੁਨੀਆ ਕਹੇ ਇਹ ਪੱਕਾ ਗੁਰੂ ਨਾਨਕ ਸਾਹਿਬ ਦੇ ਸਿੱਖ ਹੋਣਗੇ। ਇਹ ਉਹੀ ਸਿੱਖ ਨੇ ਜਿਹੜੇ ਬਗੈਰ ਵਿਤਕਰੇ ਤੋਂ, ਰੰਗ ਭੇਦ ਤੋਂ, ਜਾਤ ਪਾਤ ਤੋਂ, ਸਭ ਤੋਂ ਉੱਠ ਕੇ ਹਰ ਇੱਕ ਭੁੱਖੇ ਨੂੰ ਲੰਗਰ ਛਕਾਉਂਦੇ ਆ। ਜੋ ਐਸੀ ਮਨ ਵਿੱਚ ਭਾਵਨਾ ਰੱਖਦਾ ਤੇ ਹਰ ਕੋਈ ਕਹਿੰਦਾ, ਉਹਨੇ ਕੋਈ ਪਹਿਰਾਵਾ ਨਹੀਂ ਰੱਖਿਆ ਹੋਇਆ, ਪਹਿਰਾਵਾ ਕੋਈ ਵੀ ਹੋਵੇ, ਪਰ ਸਹਿ ਸੁਭਾਏ ਸਾਹਮਣੇ ਵਾਲਾ ਕਹਿੰਦਾ ਕਿ ਵਾਕਈ ਭਾਈ ਐਸਾ ਕੁਛ ਤਾਂ ਗੁਰੂ ਨਾਨਕ ਦੇ ਸਿੱਖ ਹੀ ਕਰ ਸਕਦੇ ਆ। ਕਿ ਜੇ ਪਹਿਰਾਵਾ ਪਹਿਨ ਕੇ ਵੀ ਨਹੀਂ ਕੀਤਾ ਫਿਰ ਕਹਿਣਗੇ ਇਹ ਭੇਖੀ ਹੋਣਾ ਬਈ। ਗੁਰੂ ਨਾਨਕ ਦਾ ਸਿੱਖ ਹੋਵੇ, ਕਿਸੇ ਦੇ ਬਿਪਤਾ ਆਈ ਹੈ ਤੇ ਕੋਲ 'ਚ ਹੀ ਲੰਘ ਜਾਵੇ। ਸਿੱਖ ਦੀ ਅੱਜ ਵੀ ਪਹਿਚਾਣ ਇਹੀ ਹੈ ਕਿ ਹਰ ਬਿਪਤਾ 'ਚ ਹਰ ਇੱਕ ਦੇ ਨਾਲ ਖੜਦਾ, ਇਹ ਪਹਿਚਾਣ ਆ। ਪਰ ਜੋ ਸਿੱਖੀ ਸਰੂਪ ਦੀ ਸਾਨੂੰ ਪਹਿਚਾਣ ਦਿੱਤੀ ਹੈ ਨਾ, ਤੇ ਉਸ ਸਮੇਂ ਸਤਿਗੁਰੂ ਪਾਤਸ਼ਾਹ ਨੇ ਬਚਨ ਕੀਤਾ ਸੀ ਕਿ ਪਾਤਸ਼ਾਹ ਜੀ ਉੱਥੇ ਸਿੱਖ ਤਾਂ ਬਹੁਤ ਸੀਗੇ ਪਰ ਪਹਿਚਾਣ ਕੋਈ ਨਹੀਂ ਸੀ। ਤੇ ਉਦੋਂ ਪਾਤਸ਼ਾਹ ਨੇ ਫਿਰ ਇਹ ਬਚਨ ਕੀਤਾ ਸੀ ਭਾਈ ਜੈਤਾ ਜੀ ਨਾਲ। ਇਹ ਸਾਡੀ ਦਸਤਾਰ ਨਾ ਭਾਈ ਜੈਤਾ ਜੀ ਜੋ ਬਾਅਦ ਚ ਅੰਮ੍ਰਿਤ ਛਕ ਕੇ ਸ਼੍ਰੋਮਣੀ ਸ਼ਹੀਦ ਭਾਈ ਜੀਵਨ ਸਿੰਘ ਜੀ ਕਹਾਏ, ਇਹ ਉਹਨਾਂ ਦੀ ਦੇਣ ਆ ਭਾਈ। ਉਹ ਵੱਖਰੀ ਗੱਲ ਹੈ ਕਿ ਸਾਡੇ ਵੱਡੀਆਂ ਜਾਤਾਂ ਵਾਲੇ ਇਹਨਾਂ ਸੁਣਾ ਕੇ ਰਾਜੀ ਨਹੀਂ, ਇਤਿਹਾਸ ਦਿਨ ਮਨਾ ਕੇ ਰਾਜੀ ਨਹੀਂ ਹੈ, ਉਹਨਾਂ ਦਾ ਦਿਨ ਨਹੀਂ ਦੱਸਦੇ, ਪਰ ਸੱਚ ਦਾ ਸੱਚ ਹੀ ਹੈ, ਸੱਚ ਕਦੋਂ ਤੱਕ ਛੁਪਾਵੋਗੇ? ਅੱਜ ਦਾਸ ਬਿਆਨ ਕਰ ਰਿਹਾ, ਕੱਲ੍ਹ ਨੂੰ ਕੋਈ ਹੋਰ ਆ ਜਾਵੇਗਾ। ਇਹ ਤਾਂ ਦੁਨੀਆ ਚੱਲਦੀ ਹੀ ਚੱਲਦੀ, ਹੁਣ ਤਾਂ ਜਾਗਰਤ ਹੋ ਗਈ ਪਈ ਦੁਨੀਆ। ਇਹ ਜੋ ਸਾਡੀ ਦਸਤਾਰ ਹੈ ਨਾ, ਦਿੱਤੀ ਦਸ਼ਮੇਸ਼ ਨੇ।